ਸਾਡੀ ਸੰਸਥਾ ਦਾ ਨਾਮ ਹੈ Serve Humanity Serve God Charitable Trust। ਇਹ ਖਰੜ ਮੋਹਾਲੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਤੇ ਜੋ ਜਿਨ੍ਹਾਂ ਪੇਸ਼ੈਂਟਾਂ ਦੇ ਅ, ਕੋਈ ਵੈਲੀ ਵਾਰਿਸ ਨਹੀਂ ਹੁੰਦਾ, ਬਹੁਤ ਹੀ ਕ੍ਰੋਨਿਕ ਡਿਜ਼ੀਜ਼ ਹੁੰਦਾ, ਬਹੁਤ ਹੀ ਭਿਆਨਕ ਹਾਲਾਤ ਦੇ ਵਿੱਚ ਹੁੰਦੇ ਆ, ਆਪਣਿਆਂ ਨੇ ਸਾਥ ਛੱਡਿਆ ਹੁੰਦਾ, ਅਸੀਂ ਉਹਨਾਂ ਦਾ ਸੇਵਾ ਸੰਭਾਲ ਤੇ ਇਲਾਜ ਕਰਾਉਂਦੇ ਹਾਂ।
ਅੱਜ ਕੰਪਲੇਂਟ ਹੋਈ ਹੈ ਤੇ ਅੱਜ ਆਪਾਂ ਇੱਥੇ ਆਏ ਹਾਂ। ਕੰਪਲੇਂਟ ਦੇ ਵਿੱਚ ਜਿਹੜੀ ਲੇਡੀ ਸੀਗੀ, ਉਹਨੂੰ ਬ੍ਰੈਸਟ ਕੈਂਸਰ ਸੀਗੀ, ਉਹਨੂੰ ਇਲਾਜ ਦੀ ਲੋੜ ਸੀਗੀ। ਤੇ ਆਪਾਂ ਕਹਿੰਦੇ ਆ ਕਿ ਵੀ ਦੇਖੋ, ਧਰਮ ਆਪਣੀ ਥਾਂ ਤੇ ਆ, ਇਲਾਜ ਆਪਣੀ ਥਾਂ ਤੇ, ਉਸ ਚੀਜ਼ ਦਾ ਡਾਕਟਰੀ ਇਲਾਜ ਹੋਣਾ ਚਾਹੀਦਾ ਸੀਗਾ।
ਪਤਾ ਲੱਗਾ ਕਿ ਇਸ ਵੀਰ ਜਿਹੜਾ ਪੰਜਾਬ ਦੀ ਇੰਨੀ ਸੇਵਾ ਕਰਦਾ, ਪੰਜਾਬ ਦੇ ਮਰੀਜ਼ਾਂ ਦੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਜਿਨ੍ਹਾਂ ਨੂੰ ਤੁਸੀਂ ਲਾਗੋਂ ਲੰਘਦੇ ਨਾ ਲੋਕ, ਤੇ ਲੋਕਾਂ ਨੂੰ ਲੱਗਦਾ ਬੋ ਆਉਂਦੀ ਹੈ ਤੇ ਲੋਕਾਂ ਨੂੰ ਲੱਗਦਾ ਕੀੜੇ ਕੌਣ ਕੱਢੂਗਾ, ਔਰ ਚੈੱਕ ਕਰ ਲਿਓ ਕਿ ਕੀ ਕੀ ਉਹ ਕਰਦਾ।
ਲੇਡੀ ਨੂੰ ਲੈ ਕੇ ਗਏ ਸੀਗੇ ਅੰਮ੍ਰਿਤਸਰ ਦੇ ਵਿੱਚੋਂ, ਬਹੁਤ ਹੀ ਭਿਆਨਕ ਹਾਲਾਤ ਸੀਗੇ ਉਹਦੇ, ਅ, ਛਾਤੀ ਦੇ ਵਿੱਚੋਂ ਕ- ਕੀੜੇ ਨਿਕਲ ਰਹੇ ਸੀਗੇ ਤੇ ਉੱਥੇ ਅਸੀਂ ਇੱਕ ਕੰਪ- ਅ, ਵੀਡੀਓ ਬਣਾਈ ਸੀ ਜੋ ਕਿ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਬਣਾਈ ਗਈ ਸੀ, ਇਹ ਅ, ਸਮਾਜ ਨੂੰ ਮੈਡੀਕਲੀ ਜਾਗਰੂਕ ਕਰਨ ਲਈ ਬਣਾਈ ਗਈ ਸੀ ਤਾਂ ਕਿ ਅ, ਲੋਕਾਂ ਨੂੰ ਇਸ ਗੱਲ ਲਈ ਅਵੇਅਰ ਕੀਤਾ ਜਾ ਸਕੇ ਕਿ ਅਧਿਆਤਮ ਦੀ ਆਪਣੀ ਅਲੱਗ ਜਗ੍ਹਾ ਹੈ ਔਰ ਮੈਡੀਕਲ ਟਰੀਟਮੈਂਟ ਦੀ ਆਪਣੀ ਅਲੱਗ ਜਗ੍ਹਾ ਹੈ।
ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਦਾ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ, ਕੋਈ ਵੀ ਚੀਜ਼ ਹੈ, ਅਸੀਂ ਉਹਨੂੰ ਉਦੋਂ ਤੱਕ ਹਾਵੀ ਕਰ ਲੈਂਦੇ ਹਾਂ। ਇੱਕ ਕੈਂਸਰ ਨਾਲ ਛੋਟੀ ਜਿਹੀ ਗਿਲਟੀ ਤੋਂ ਸ਼ੁਰੂ ਹੁੰਦਾ। ਇਹ ਕੈਂਸਰ ਦਾ ਹੀ ਕੇਸ ਸੀ, ਬ੍ਰੈਸਟ ਕੈਂਸਰ ਦਾ, ਛੋਟੀ ਜਿਹੀ ਗਿਲਟੀ ਤੋਂ ਕੇਸ ਸ਼ੁਰੂ ਹੁੰਦਾ।
ਉਹਦੇ ਰਿਵੈਂਜ ਕਰਕੇ ਜਿਹੜਾ ਵਾ ਜਿਹੜੀ ਦੂਜੀ ਪਾਰਟੀ ਆ, ਉਹਨਾਂ ਵੱਲੋਂ ਜਿਹੜਾ ਮੈਨੂੰ ਵੀ ਜਿਹੜਾ ਟਾਰਗੇਟ ਕੀਤਾ ਗਿਆ ਔਰ ਮੇਰੇ ਤੇ ਜਿਹੜੀ ਆ ਕੰਪਲੇਂਟ ਪਾਈ ਗਈ ਸੀਗੀ।
ਇਹ ਇਹ ਕਹਿੰਦੇ ਨਾ service of humanity, service of God, ਕਿ ਇਨਸਾਨੀਅਤ ਦੀ ਸੇਵਾ ਰੱਬ ਦੀ ਸੇਵਾ। ਇਹਨਾਂ ਨੂੰ ਭੇਜਿਆ ਕਰੋ, ਆਪਣੀਆਂ ਬਾਹਾਂ ਬਣਾਈ ਦੀਆਂ।
ਅ, ਵਾਹਿਗੁਰੂ, ਮੇਰਾ ਨਾਮ ਅ, ਸਵਰਨਜੀਤ ਸਿੰਘ ਹੈ, ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਔਰ ਸਾਡੇ ਖਿਲਾਫ ਇੱਕ ਕੰਪਲੇਂਟ ਸੀਗੀ। ਅਸੀਂ ਸਮਾਜ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹਾਂ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਕੋਲ ਇੱਕ ਕੰਪਲੇਂਟ ਦੇ ਤਹਿਤ ਆਏ ਸੀਗੇ ਤੇ ਅ, ਸਾਡੀ ਸੰਸਥਾ ਦਾ ਨਾਮ ਹੈ Serve Humanity Serve God Charitable Trust।
ਜਿਹੜੀ ਤੁਹਾਡੀ ਸੰਸਥਾ ਵਾ, ਕੀ ਕੰਪਲੇਂਟ?
ਇਹ ਖਰੜ ਮੋਹਾਲੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਤੇ ਜੋ ਜਿਨ੍ਹਾਂ ਪੇਸ਼ੈਂਟਾਂ ਦੇ ਅ, ਕੋਈ ਵੈਲੀ ਵਾਰਿਸ ਨਹੀਂ ਹੁੰਦਾ, ਬਹੁਤ ਹੀ ਕ੍ਰੋਨਿਕ ਡਿਜ਼ੀਜ਼ ਹੁੰਦਾ, ਬਹੁਤ ਹੀ ਭਿਆਨਕ ਹਾਲਾਤ ਦੇ ਵਿੱਚ ਹੁੰਦੇ ਆ, ਆਪਣਿਆਂ ਨੇ ਸਾਥ ਛੱਡਿਆ ਹੁੰਦਾ, ਅਸੀਂ ਉਹਨਾਂ ਦਾ ਸੇਵਾ ਸੰਭਾਲ ਤੇ ਇਲਾਜ ਕਰਾਉਂਦੇ ਹਾਂ।
ਵੀਡੀਓ ਤੁਸੀਂ ਕੀ ਪਾਈ ਹੈ, ਕਿਸ ਕੰਪਲੇਂਟ ਨੂੰ ਮਸਲਾ ਚੱਲ ਰਿਹਾ?
ਅਸੀਂ ਅ, ਵੀਡੀਓ ਅ, ਇੱਕ ਲੇਡੀ ਨੂੰ ਲੈ ਕੇ ਗਏ ਸੀਗੇ ਅੰਮ੍ਰਿਤਸਰ ਦੇ ਵਿੱਚੋਂ ਅ, ਤੇ ਬਹੁਤ ਹੀ ਭਿਆਨਕ ਹਾਲਾਤ ਸੀਗੇ ਉਹਦੇ, ਅ, ਛਾਤੀ ਦੇ ਵਿੱਚੋਂ ਕ- ਕੀੜੇ ਨਿਕਲ ਰਹੇ ਸੀਗੇ ਤੇ ਉੱਥੇ ਅਸੀਂ ਇੱਕ ਕੰਪ- ਅ, ਵੀਡੀਓ ਬਣਾਈ ਸੀ ਜੋ ਕਿ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਬਣਾਈ ਗਈ ਸੀ, ਇਹ ਅ, ਸਮਾਜ ਨੂੰ ਮੈਡੀਕਲੀ ਜਾਗਰੂਕ ਕਰਨ ਲਈ ਬਣਾਈ ਗਈ ਸੀ ਤਾਂ ਕਿ ਅ, ਲੋਕਾਂ ਨੂੰ ਇਸ ਗੱਲ ਲਈ ਅਵੇਅਰ ਕੀਤਾ ਜਾ ਸਕੇ ਕਿ ਅਧਿਆਤਮ ਦੀ ਆਪਣੀ ਅਲੱਗ ਜਗ੍ਹਾ ਹੈ ਔਰ ਮੈਡੀਕਲ ਟਰੀਟਮੈਂਟ ਦੀ ਆਪਣੀ ਅਲੱਗ ਜਗ੍ਹਾ ਹੈ ਤੇ ਉਸ ਸੰਬੰਧੀ ਕੁਝ ਮਿਸਅੰਡਰਸਟੈਂਡਿੰਗ ਸੀਗੀ ਤੇ ਸਾਡੇ ਖਿਲਾਫ ਕੰਪਲੇਂਟ ਸੀ, ਉਸ ਬਾਬਤ ਅਸੀਂ ਆਏ ਸੀਗੇ ਇੱਥੇ।
ਹੁਣ ਕੀ ਫਿਰ ਨਿਬੜਿਆ ਕੀ ਹੈ?
ਤੇ ਐਸਐਸਪੀ ਸਾਹਿਬ ਨੇ ਸਾਡੀ ਅ, ਜੋ ਜ- ਜਵਾਬ ਸੀਗਾ ਉਹ ਲਿਆ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਅ, ਜੋ ਵੀ ਬਣਦੀ ਕਾਰਵਾਈ ਹੋਏਗੀ, ਉਹਦੇ ਅਕੋਰਡਿੰਗ ਜਸਟਿਸ ਜ਼ਰੂਰ ਕਰਾਂਗੇ।
ਤੁਹਾਡੇ ਵੱਲੋਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਗਿਆ?
ਨਹੀਂ, ਬਿਲਕੁਲ ਨਹੀਂ। ਅ, ਪੰਜਾਬ ਪੁਲਿਸ ਨੇ ਬਹੁਤ ਵਧੀਆ ਸਹਿਯੋਗ ਕੀਤਾ ਸਾਡੇ ਨਾਲ। ਤੇ
ਤੇ ਜਿਹਨਾਂ ਨੂੰ ਲੱਗ ਰਿਹਾ ਵੀ ਸਾਨੂੰ ਧਰਮ ਨੂੰ ਟਾਰਗੇਟ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅ, ਸਾਡਾ ਇਹੀ ਕਹਿਣਾ ਹੈ ਕਿ ਜੀ ਅ, ਜਿੱਥੇ ਮੈਡੀਕਲ ਟਰੀਟਮੈਂਟ ਦੀ ਲੋੜ ਹੈ, ਉੱਥੇ ਮੈਡੀਕਲ ਟਰੀਟਮੈਂਟ ਜ਼ਰੂਰ ਕਰਵਾਇਆ ਜਾਏ। ਹਾਂ, ਅਧਿਆਤਮ ਦੀ ਆਪਣੀ ਅਲੱਗ ਜਗ੍ਹਾ ਹੈ, ਅ, ਰੱਬ ਦਾ ਨਾਮ ਲੈਣ ਦੀ ਆਪਣੀ ਅਲੱਗ ਜਗ੍ਹਾ ਹੈ, ਲੇਕਿਨ ਜੋ ਮੈਡੀਕਲ ਟਰੀਟਮੈਂਟ ਬਣਦਾ ਉਹ ਜ਼ਰੂਰ ਕਰਵਾਇਆ ਜਾਵੇ। ਅ, ਮੁੱਢਲਾ ਇਲਾਜ ਜੋ ਡਾਕਟਰੀ ਇਲਾਜ ਹੈ, ਜ਼ਰੂਰ ਕਰਵਾਇਆ ਜਾਵੇ ਉਹ।
ਮੇਰਾ ਨਾਮ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ ਤੋਂ। ਇੱਕ ਨਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀਗੀ, ਮਨੁੱਖਤਾ ਦੀ ਸੇਵਾ ਕਰਕੇ ਐਨ ਜੀ ਓ ਆ, ਤੇ ਸੋਸ਼ਲ ਮੀਡੀਆ ਤੋਂ ਮੈਂ ਉਹਨਾਂ ਦੀ ਵੀਡੀਓ ਦੇਖੀ ਸੀਗੀ। ਮੈਂ ਇਹਨਾਂ ਨੂੰ ਪਰਸਨਲੀ ਨਹੀਂ ਜਾਣਦਾ। ਅ, ਅੱਜ ਕੰਪਲੇਂਟ ਹੋਈ ਹੈ ਤੇ ਅੱਜ ਆਪਾਂ ਇੱਥੇ ਆਏ ਹਾਂ। ਕੰਪਲੇਂਟ ਦੇ ਵਿੱਚ ਜਿਹੜੀ ਲੇਡੀ ਸੀਗੀ, ਉਹਨੂੰ ਬ੍ਰੈਸਟ ਕੈਂਸਰ ਸੀਗੀ, ਉਹਨੂੰ ਇਲਾਜ ਦੀ ਲੋੜ ਸੀਗੀ। ਤੇ ਆਪਾਂ ਕਹਿੰਦੇ ਆ ਕਿ ਵੀ ਦੇਖੋ, ਧਰਮ ਆਪਣੀ ਥਾਂ ਤੇ ਆ, ਇਲਾਜ ਆਪਣੀ ਥਾਂ ਤੇ, ਉਸ ਚੀਜ਼ ਦਾ ਡਾਕਟਰੀ ਇਲਾਜ ਹੋਣਾ ਚਾਹੀਦਾ ਸੀਗਾ। ਉਹਦੇ ਰਿਗਾਰਡਿੰਗ ਜਿਹੜੀਆਂ ਸਾਡੀਆਂ ਕੰਪਲੇਂਟਾਂ ਸੀਗੀਆਂ, ਉਹਦੇ ਰਿਵੈਂਜ ਕਰਕੇ ਜਿਹੜਾ ਵਾ ਜਿਹੜੀ ਦੂਜੀ ਪਾਰਟੀ ਆ, ਉਹਨਾਂ ਵੱਲੋਂ ਜਿਹੜਾ ਮੈਨੂੰ ਵੀ ਜਿਹੜਾ ਟਾਰਗੇਟ ਕੀਤਾ ਗਿਆ ਔਰ ਮੇਰੇ ਤੇ ਜਿਹੜੀ ਆ ਕੰਪਲੇਂਟ ਪਾਈ ਗਈ ਸੀਗੀ, ਮੇਰੇ ਤੇ ਤੇ ਭਾਜੀ ਉਹਨਾਂ ਤੇ ਜਿਹੜੀ ਕੰਪਲੇਂਟ ਪਾਈ ਗਈ ਸੀਗੀ, ਜਦ ਕਿ ਉਸ ਤੋਂ ਪਹਿਲਾਂ ਮੇਰੇ ਵੱਲੋਂ ਦਰਖਾਸਤਾਂ ਚੱਲਦੀਆਂ ਪਈਆਂ। ਇੱਕ ਮੇਰੀ ਚੱਲਦੀ ਪਈ ਆ ਕੰਪਲੇਂਟ ਔਰ ਇੱਕ ਜਿਹੜੀ ਮੈਂ ਸਾਹਿਬ ਨੂੰ ਜਿਹੜੀ ਲੈਟਰ ਪਾਈ ਸੀਗੀ, ਉਹ ਕਮਿਸ਼ਨਰੇਟ ਡੀਸੀਪੀ ਸਿਟੀ ਸਾਹਿਬ ਕੋਲ ਚੱਲਦੀ ਪਈ ਆ। ਸੋ ਉਹਦੇ ਰਿਵੈਂਜ ਕਰਕੇ ਜਿਹੜਾ ਕਿ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ ਔਰ ਮੇਰੀ ਜਿਹੜੀ ਆ ਅ, ਮੇਰਾ ਨਾਮ ਵਿੱਚ ਕੰਪਲੇਂਟ ਦੇ ਵਿੱਚ ਮੈਂਸ਼ਨ ਕੀਤਾ, ਜਦ ਕਿ ਐਸਾ ਕੋਈ ਗੱਲ ਨਹੀਂ ਹੈ, ਨਾ ਅਸੀਂ ਕਿਸੇ ਧਰਮ ਨੂੰ। ਜਦ ਵੀ ਅਸੀਂ ਵੀਡੀਓ ਬਣਾਈ ਦੀ ਜਾਂ ਕੁਝ ਵੀ ਕਰੀਦਾ ਵਾ, ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕਰੀਦਾ ਵਾ ਕਿ ਵੀ ਧਰਮ ਆਪਣੀ ਥਾਂ ਤੇ ਆ, ਧਰਮ ਨੇ ਆਪਣਾ ਕੰਮ ਕਰਨਾ ਔਰ ਜਿਹੜਾ ਡਾਕਟਰੀ ਇਲਾਜ ਆ ਉਹ ਮਸਟ ਆ, ਉਹ ਪਹਿਲਾਂ ਅ, ਕਰਨਾ ਚਾਹੀਦਾ ਵਾ। ਔਰ ਲੋਕਾਂ ਨੂੰ ਅਸੀਂ ਅਵੇਅਰ ਹੀ ਕਰੀਦਾ ਵਾ। ਕਿਸੇ ਵੀ ਧਰਮ ਦੇ ਖਿਲਾਫ ਜਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਸਾਡੇ ਵੱਲੋਂ ਕਦੇ ਵੀ ਕਦੇ ਵੀ ਨਹੀਂ ਬੋਲਿਆ ਗਿਆ ਔਰ ਨਾ ਅਗਾਂਹ ਵੀ ਬੋਲਿਆ ਜਾਊਗਾ। ਇਹ ਜਸਟ ਕੁਝ ਲੋਕ ਜਿਹੜੇ ਆ, ਉਹਨਾਂ ਨੂੰ ਲੱਗਾ ਵਾ ਇਸ ਤਰੀਕੇ ਨਾਲ ਕਿ ਸਾਡੇ ਧਰਮ ਨੂੰ ਟਾਰਗੇਟ ਕੀਤਾ ਗਿਆ, ਜਦ ਕਿ ਐਸਾ ਕੋਈ ਗੱਲ ਨਹੀਂ ਹੈ। ਔਰ ਅੱਜ ਅਸੀਂ ਬਿਆਨ ਕਰਵਾ ਦਿੱਤੇ ਆ ਔਰ ਪੰਜਾਬ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ ਵਾ। ਔਰ ਅ, ਜਿਹੜੇ ਕੰਪਲੇਨੈਂਟ ਆ, ਉਹ ਫਿਲਹਾਲ ਅ, ਦੋ ਤਿੰਨ ਵਾਰੀ ਕਾਲ ਹੋ ਚੁੱਕੀ ਆ, ਉਹ ਆਪ ਨਹੀਂ ਆ ਰਹੇ। ਸੋ ਉਹਨਾਂ ਦੀ ਕੀ ਮਨਸ਼ਾ ਵਾ, ਇਹ ਉਹ ਆਪ ਜਾਣਦੇ ਆ। ਸੋ ਇਸ ਕਰਕੇ ਅਸੀਂ ਲਾਸਟ ਵਿੱਚ ਮੈਂ ਫੇਰ ਇਹੀ ਕਹਿਣਾ ਚਾਹਾਂਗਾ ਕਿ ਵੀ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਪਏ ਕਿ ਅ, ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਪਹਿਲਾਂ ਡਾਕਟਰੀ ਇਲਾਜ ਹੀ ਕਰਾਓ, ਇੰਨਾ ਹੀ ਕਹਿਣਾ।
ਦਰਖਾਸਤ ਕਿਹਦੇ ਵੱਲੋਂ ਸੀ ਤੇ ਟਾਰਗੇਟ ਕਿਹੜੇ
ਦਰਖਾਸਤ ਜੀ ਹੈ ਜੀ, ਇਹ ਜੋਨ ਕੋਟਲੀ ਵੱਲੋਂ ਦਰਖਾਸਤ ਸੀਗੀ ਔਰ ਮੈਂ ਪਹਿਲਾਂ ਵੀ ਕਹਿ ਚੁੱਕਾ ਜੀ, ਕਿਸੇ ਧਰਮ ਨੂੰ ਜਾਂ ਕਮਿਊਨਿਟੀ ਨੂੰ ਨਹੀਂ ਟਾਰਗੇਟ ਕੀਤਾ ਗਿਆ ਸੀਗਾ। ਔਰ ਜਸਟ ਵੀਡੀਓ ਸੀਗੀ, ਵੀਡੀਓ ਦੇ ਵਿੱਚ ਜੋ ਲੇਡੀ ਦੀ ਕੰਡੀਸ਼ਨ ਸੀਗੀ ਔਰ ਤੁਸੀਂ ਵੀਡੀਓ ਪਹਿਲਾਂ ਵੀ ਚੱਲੀ ਆ ਸੋਸ਼ਲ ਮੀਡੀਆ ਤੇ, ਔਰ ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿ ਵੀ ਲੇਡੀ ਦਾ ਦਿਲ ਹੀ ਬਾਹਰ ਆ ਚੁੱਕਾ ਸੀਗਾ, ਕੀੜੇ ਪਏ ਹੋਏ ਸੀਗੇ। ਸੋ ਉਸ ਕੰਡੀਸ਼ਨ ਦੇ ਵਿੱਚ ਵੀ ਉਹ ਡਾਕਟਰੀ ਇਲਾਜ ਨਹੀਂ ਕਰਵਾ ਪਾਏ ਤੇ ਇਸ ਕਰਕੇ ਜਿਹੜੀ ਆ ਉਹ ਅਵੇਅਰਨੈਸ ਕਰਕੇ ਜਿਹੜੀ ਆ ਉਹ ਵੀਡੀਓ ਬਣਵਾਈ ਗਈ ਸੀਗੀ। ਔਰ ਵੀਡੀਓ 'ਚ ਤੁਸੀਂ ਦੇਖ ਵੀ ਸਕਦੇ ਆ ਤੇ ਵੀਡੀਓ ਦੇ ਵਿੱਚ ਕਿਸੇ ਵੀ ਕਮਿਊਨਿਟੀ ਨੂੰ ਜਾਂ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕੀਤਾ ਗਿਆ ਜੀ।
ਜੀ, ਮੈਂ ਐਡਵੋਕੇਟ ਹਰਸਿਮਰਨਜੀਤ ਸਿੰਘ, ਸਕੱਤਰ ਜਸ ਸੇਵਾ ਸੁਸਾਇਟੀ AMRITSAR।
ਅੱਜ ਕਿਹੜੀ ਜਗ੍ਹਾ ਆਏ ਹੋ?
ਕੀ ਮਾਮਲਾ ਕੀ ਹੈ?
ਅੱਜ ਅਸੀਂ ਸੀਪੀ ਆਫਿਸ ਪਹੁੰਚੇ ਹਾਂ ਔਰ ਸਾਡੇ ਵੀਰ ਨੇ ਮੋਹਾਲੀ ਦੇ ਵਿੱਚ ਸੇਵਾ ਕਰਦੇ ਨੇ ਸਵਰਨਜੀਤ ਸਿੰਘ, ਔਰ ਪੰਜਾਬ ਜਾਣਦਾ ਕਿ ਇਹੋ ਜਿਹੇ ਪੁੱਤ ਨਹੀਂ ਜੰਮਣੇ ਜਿਹੜੇ ਇੰਨੀ ਸੇਵਾ ਕਰਦੇ ਆ। ਔਰ ਉਹਨਾਂ ਖਿਲਾਫ ਇੱਕ ਦਰਖਾਸਤ ਆਈ ਸੀ ਔਰ ਵਿਦਆਊਟ ਐਨੀ, ਮਤਲਬ ਅਸੀਂ ਵੀ ਸਾਰੇ without taking any legal fees ਕੁਝ ਵੀ, ਪਤਾ ਲੱਗਾ ਕਿ ਇਸ ਵੀਰ ਜਿਹੜਾ ਪੰਜਾਬ ਦੀ ਇੰਨੀ ਸੇਵਾ ਕਰਦਾ, ਪੰਜਾਬ ਦੇ ਮਰੀਜ਼ਾਂ ਦੀ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਜਿਨ੍ਹਾਂ ਨੂੰ ਤੁਸੀਂ ਲਾਗੋਂ ਲੰਘਦੇ ਨਾ ਲੋਕ ਤੇ ਲੋਕਾਂ ਨੂੰ ਲੱਗਦਾ ਬੋ ਆਉਂਦੀ ਹੈ ਤੇ ਲੋਕਾਂ ਨੂੰ ਲੱਗਦਾ ਕੀੜੇ ਕੌਣ ਕੱਢੂਗਾ, ਔਰ ਚੈੱਕ ਕਰ ਲਿਓ ਕਿ ਕੀ ਕੀ ਉਹ ਕਰਦਾ। ਉਹਨਾਂ ਖਿਲਾਫ ਇੱਕ ਦਰਖਾਸਤ ਸੀ। ਠੀਕ ਹੈ, ਜਿਨ੍ਹਾਂ ਨੇ ਦਰਖਾਸਤ ਦਿੱਤੀ ਉਹਨਾਂ ਦਾ ਰੋਸ਼ ਹੋ ਸਕਦਾ, ਔਰ ਅਸੀਂ ਉਹ ਦਰਖਾਸਤ ਦੇ ਵਿੱਚ ਆਪਣਾ ਪੱਖ ਰੱਖਿਆ ਔਰ ਪੱਖ ਰੱਖਣ ਤੋਂ ਬਾਅਦ ਸਾਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਜਿਹੜਾ ਵੀ ਸਾਰਾ ਚੀਜ਼ਾਂ ਵੇਖ ਕੇ ਉਹਦਾ ਜੋ ਪੱਖ ਨੇ ਤੇ ਜਸਟਿਸ ਕਰਨਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਦਾ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ, ਕੋਈ ਵੀ ਚੀਜ਼ ਹੈ, ਅਸੀਂ ਉਹਨੂੰ ਉਦੋਂ ਤੱਕ ਹਾਵੀ ਕਰ ਲੈਂਦੇ ਹਾਂ। ਇੱਕ ਕੈਂਸਰ ਨਾਲ ਛੋਟੀ ਜਿਹੀ ਗਿਲਟੀ ਤੋਂ ਸ਼ੁਰੂ ਹੁੰਦਾ। ਇਹ ਕੈਂਸਰ ਦਾ ਹੀ ਕੇਸ ਸੀ, ਬ੍ਰੈਸਟ ਕੈਂਸਰ ਦਾ, ਛੋਟੀ ਜਿਹੀ ਗਿਲਟੀ ਤੋਂ ਕੇਸ ਸ਼ੁਰੂ ਹੁੰਦਾ, ਪਰ ਆਪਾਂ ਉਸ ਗਿਲਟੀ ਨੂੰ ਨਾ ਇੱਧਰ ਉੱਧਰ ਕਿਤੇ। ਹੁਣ ਥੋੜ੍ਹੇ ਦਿਨ ਪਹਿਲੇ ਗੁਰੂ ਨਾਨਕ ਹਸਪੀਟਲ ਇੱਕ ਸਾਡਾ ਵੀਰ ਆ, ਉਹਨੂੰ ਮੈਂ ਹੀ ਚੁੱਕ ਕੇ ਖੜਿਆ, ਅਸ਼ੋਕ ਜੋਸ਼ੀ, ਉਹਨਾਂ ਨੂੰ ਸੱਪ ਲੜ ਗਿਆ। ਤੇ ਜੇ ਉਹ ਸੱਪ ਲੜੇ ਦਾ ਪੈਂਤੀ ਮਿੰਟਾਂ 'ਚ ਟਰੀਟਮੈਂਟ ਨਹੀਂ, ਐਂਟੀ ਵੈਨਮ ਲੈਣਗੇ, ਤੇ ਕਿਹੜੀ ਚੀਜ਼ ਆ ਉਹਨਾਂ ਨੂੰ ਠੀਕ ਕਰ ਸਕਦੀ ਹੈ? ਜ਼ਰੂਰੀ ਹੈ ਨਾ। ਆਪਾਂ ਉੱਦਾਂ ਤੇ ਕਹਿੰਦੇ ਆ ਸਭ ਕੁਝ ਰੱਬ ਕਰਵਾਉਂਦਾ। ਜੇ ਕਿਸੇ ਨੂੰ ਬ੍ਰੈਸਟ ਕੈਂਸਰ ਹੋ ਗਿਆ ਤਾਂ ਉਹਨਾਂ ਨੂੰ ਦਵਾਈ ਦੀ ਲੋੜ ਆ, ਤੇ ਉਹ ਵੀ ਰੱਬ ਹੀ ਦੱਸ ਰਿਹਾ ਨਾ ਕਿ ਹਾਂ, ਉਹਦੀ ਛਾਤੀ ਖੁੱਲੀ ਪਈ ਇੱਥੋਂ, ਕਿ ਉਹ ਸਟੇਜ ਤੇ ਪਹੁੰਚਣ ਵਾਸਤੇ ਉਸ ਤੋਂ ਬਾਅਦ ਉਹਦੀ ਵਾਪਸੀ ਨਹੀਂ ਹੈਗੀ। ਜਿੰਨਾ ਮਰਜ਼ੀ ਅਸੀਂ ਕਰ ਲਈਏ। ਮੈਂ ਵੀ ਰੱਬ ਦਾ ਨਾਂ ਸਵੇਰੇ ਰੋਜ਼ ਜਪਜੀ ਸਾਹਿਬ ਪਾਠ ਕਰਕੇ ਆਉਂਦਾ ਕਿ ਬਾਬਾ ਜੀ ਮੇਰਾ ਦਿਨ ਵਧੀਆ ਚੜਾਇਓ। ਰਾਤੀ ਅਰਦਾਸ ਕਰਦਾ ਕਿ ਦਿਨ ਵਧੀਆ ਲੰਘ ਗਿਆ। ਸਵੇਰੇ ਉੱਠ ਕੇ ਕਹਿੰਦਾ ਸ਼ੁਕਰ ਹੈ ਰਾਤ ਮੈਂ ਫਿਰ ਦੁਬਾਰਾ ਮੇਰੇ ਸਾਹ ਚੱਲ ਪਏ ਨੇ। ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਮੈਂ ਆ ਕੇ ਵਕਾਲਤ ਨਾ ਕਰਾਂ ਤਾਂ ਮੇਰੀ ਰੋਟੀ ਕਿੱਦਾਂ ਚੱਲੇਗੀ? ਮੇਰਾ ਕਿੱਤਾ ਵਕਾਲਤ ਹੈ। ਜੇ ਕਿਸੇ ਨੂੰ ਬਿਮਾਰੀ ਹੈ ਤੇ ਡਾਕਟਰ ਕੋਲ ਜਾਣਾ ਜ਼ਰੂਰੀ ਹੈ। ਇਹੀ ਵੀਰ ਦਾ ਮੈਸੇਜ ਸੀ, ਬੜਾ ਪੋਲਾਈਟ ਜਿਹਾ। ਇਹਨੂੰ ਇੰਨੀ ਹਿਊ ਐਂਡ ਕਰਾਈ ਦੇ ਦਿੱਤੀ। ਮੈਂ ਤਾਂ ਕਹਾਂਗਾ ਕਿ ਜਿਨ੍ਹਾਂ ਨੇ ਦਿੱਤੀ ਨਾ, ਉਹ ਵੀ ਇਹਨੂੰ ਆਪਣਾ ਭਰਾ ਸਮਝੋ, ਜੱਫੀ ਪਾਓ ਔਰ ਇਹ ਗੱਲ ਸੋਚੋ ਕਿ ਇੱਕ ਬੰਦਾ ਪੰਜਾਬ ਦੀ ਕਿੰਨੀ ਸੇਵਾ ਕਰ ਰਿਹਾ। ਤੁਹਾਨੂੰ ਵੀ ਮਰੀਜ਼ਾਂ ਦੀ ਲੋੜ ਪੈਂਦੀ ਨਾ ਜਿਹੜੇ ਨਹੀਂ ਟੈਕਲ ਕਰ ਸਕਦੇ। ਇਹਨਾਂ ਦੀ ਇਹ ਇਹ ਕਹਿੰਦੇ ਨਾ service of humanity, service of God, ਕਿ ਇਨਸਾਨੀਅਤ ਦੀ ਸੇਵਾ ਰੱਬ ਦੀ ਸੇਵਾ। ਇਹਨਾਂ ਨੂੰ ਭੇਜਿਆ ਕਰੋ, ਆਪਣੀਆਂ ਬਾਹਾਂ ਬਣਾਈ ਦੀਆਂ। ਐਵੇਂ ਇੱਧਰ ਉੱਧਰ ਦੀਆਂ ਦਰਖਾਸਤਾਂ ਦੇ ਕੇ ਕਿਸੇ ਨੂੰ ਤੰਗ ਕਰਨਾ। ਅੱਜ ਦੇਖੋ ਇੰਨੀ ਦੂਰੋਂ ਆਏ ਨੇ, ਸ਼ਾਇਦ ਮੋਹਾਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਚਾਰ ਪੰਜ ਕੇਸ ਅੱਜ ਇਹਨਾਂ ਨੇ ਡੀਲ ਕਰਨੇ ਹੋਣਗੇ, ਪਰ ਇਹਨਾਂ ਨੂੰ ਪੁਲਿਸ ਦਾ ਚੱਕਰਾਂ 'ਚ ਪਾਤਾ ਕਿ ਆਪਣੇ ਰੈਗੂਲਰ ਕੋਰਸ ਤੋਂ ਇਹ ਭਟਕਣ। ਅਸੀਂ ਨਾਲ ਆ ਇਹਨਾਂ ਦੇ ਔਰ ਆਸ ਕਰਾਂਗੇ ਕਿ ਸਾਰਾ ਪੰਜਾਬ ਇਹਨਾਂ ਦਾ ਸਾਥ ਦੇਗਾ।
ਉਹਨਾਂ ਨੇ ਵੀ ਕਹਿਣਾ ਵੀ ਇਹ ਧਰਮ ਨੂੰ ਟਾਰਗੇਟ ਕੀਤਾ ਗਿਆ ਇਹਨਾਂ ਨੂੰ, ਕਿਸ ਤਰ੍ਹਾਂ ਦੇ ਦੇ?
ਨਹੀਂ ਜੀ, ਕਿਸੇ ਮੈਂ ਅ, ਦਰਖਾਸਤ ਪੜ੍ਹੀ ਹੈ, ਮੈਂ ਵੀਡੀਓ ਦੇਖੀ ਹੈ, ਮੈਨੂੰ ਬਿਲਕੁਲ ਨਹੀਂ ਲੱਗਦਾ ਕਿਸੇ ਧਰਮ ਨੂੰ ਟਾਰਗੇਟ ਕੀਤਾ ਗਿਆ। ਇੰਨਾ ਜ਼ਰੂਰ ਇਹਨਾਂ ਨੇ ਕਿਹਾ ਕਿ ਲੋਕੀ ਜਿਹੜੇ ਨੇ, ਵੇਖੋ ਮੈਂ ਵੀ ਕਹਿੰਦਾ ਵਾਂ ਕਿ ਜੇ ਮੈਂ ਵੀ ਕਿਸੇ ਨੂੰ ਐਵੇਂ ਲਾਰੇ ਲਾ ਦੇਵਾਂ ਕਿ ਤੂੰ ਐਦਾਂ ਠੀਕ ਹੋ ਜਾਏਗਾ, ਨਹੀਂ। ਪਹਿਲਾਂ ਮੇਰਾ ਧਰਮ ਹੈਗਾ ਕਿ ਤੂੰ, ਮੈਂ ਤੇਰੇ ਲਈ ਅਰਦਾਸ ਵੀ ਕਰਦਾ, ਠੀਕ ਹੈ, ਹਰ ਬੰਦੇ 'ਚ ਰੱਬ ਵਸਦਾ, ਕਿ ਮੈਂ ਤੇਰੇ ਲਈ ਅਰਦਾਸ ਕਰਦਾ, ਪਰ ਨਾਲ ਦੇ ਨਾਲ ਇਹ ਵੀ ਤੇ ਚਾਹੀਦਾ ਨਾ ਕਿ ਤੂੰ ਡਾਕਟਰੀ ਆਪਣਾ ਇਲਾਜ ਕਰਾ। ਸਿਚੁਏਸ਼ਨ ਉਹ ਨਾ ਕ੍ਰੀਏਟ ਕੀਤੀ ਜਾਵੇ ਜਦੋਂ ਵਾਪਸੀ ਨਹੀਂ ਹੈਗੀ। ਅੱਜ ਉਹ ਲੇਡੀ ਚਲੀ ਗਈ, ਨਹੀਂ ਉਹ ਵਾਪਸ ਹੋ ਚੁੱਕੀ, ਹੋ ਨਹੀਂ ਸੀ ਸਕਦੀ, ਕਿਉਂਕਿ ਇੱਕ ਸਰੀਰ ਖੁੱਲਾ, ਪਿੱਠ ਤੱਕ ਇਹ ਜਗ੍ਹਾ ਖੁੱਲੀ ਹੋਏਗੀ ਤੇ ਵਾਪਸੀ ਕਿੱਦਾਂ ਹੋ ਸਕਦੀ ਹੈ? ਸੋ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ। ਐਵੇਂ ਆਫੈਂਡਡ ਫੀਲ ਨਾ ਹੋਵੋ ਤੇ ਐਵੇਂ ਇਹਨੂੰ ਇਸ਼ੂ ਨਾ ਬਣਾਓ। ਸਾਰੇ ਭਰਾ ਵਾਂ ਔਰ ਭਾਈਚਾਰਾ ਬਣਾ ਕੇ ਰੱਖੀਏ।